32 ਸਾਲ ਦੀ ਵਿਧਵਾ DM ਮੈਡਮ ਨੇ ਕਰਵਾਇਆ 14 ਸਾਲ ਦੇ ਘਰ ਦੇ ਵਿੱਚ ਕੰਮ ਕਰਦੇ ਮੁੰਡੇ ਦੇ ਨਾਲ ਵਿਆਹ, ਲੇਕਿਨ ਰਾਤ ਨੂੰ ਜੋ ਹੋਇਆ। ਦੋਸਤੋ, ਕਹਿੰਦੇ ਨੇ ਕਿ ਕੁਦਰਤ ਦੇ ਨਜ਼ਾਰੇ ਜਿੰਨੇ ਸੋਹਣੇ ਹੁੰਦੇ ਨੇ, ਕਈ ਵਾਰ ਉਹਨਾਂ ਦੀਆਂ ਵਾਦੀਆਂ ਵਿੱਚ ਰਹਿਣ ਵਾਲੇ ਲੋਕਾਂ ਦੇ ਦਰਦ ਓਨੇ ਹੀ ਡੂੰਘੇ ਬਣ ਜਾਂਦੇ ਨੇ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਔਰਤ ਦੀ ਜਿਸ ਕੋਲ ਰੁਤਬਾ ਸੀ, ਤਾਕਤ ਸੀ, ਪਰ ਦਿਲ ਦੇ ਵਿੱਚ ਇੱਕ ਅਜਿਹਾ ਖਾਲੀਪਨ ਸੀ ਜਿਸ ਨੂੰ ਭਰਨ ਲਈ ਰੱਬ ਨੇ ਇੱਕ ਬਹੁਤ ਹੀ ਅਨੋਖਾ ਖੇਡ ਬਣਾਇਆ ਹੋਇਆ ਸੀ। ਇੱਕ 32 ਸਾਲ ਦੀ ਵਿਧਵਾ DM ਮੈਡਮ ਅਰਸ਼ਦੀਪ ਕੌਰ, ਜਿਸ ਨੇ ਸਮਾਜ ਦੀ ਪਰਵਾਹ ਕੀਤੇ ਬਿਨਾਂ ਇੱਕ 14 ਸਾਲ ਦੇ ਮੁੰਡੇ ਦੇ ਨਾਲ ਇੱਕ ਅਜਿਹਾ ਰਿਸ਼ਤਾ ਜੋੜਿਆ ਜਿਸ ਨੇ ਪੂਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ। ਆਖਰਕਾਰ ਇੱਕ DM ਮੈਡਮ ਨੇ ਅਜਿਹਾ ਕਿਉਂ ਕੀਤਾ ਅਤੇ ਉਸ ਰਾਤ ਅਜਿਹਾ ਕੀ ਹੋਇਆ ਜਿਸ ਨੇ ਸਭ ਦੇ ਹੀ ਹੋਸ਼ ਉਡਾ ਦਿੱਤੇ? ਆਓ ਜਾਣਦੇ ਹਾਂ ਇਸ ਰੂਹ ਕੰਬਾਊ ਸੱਚਾਈ ਦੇ ਬਾਰੇ। ਇਹ ਗੱਲ ਸ਼ੁਰੂ ਹੁੰਦੀ ਹੈ ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਦੀ ਸਰਹੱਦ ਤੇ ਵਸੇ ਇੱਕ ਬਹੁਤ ਹੀ ਖੂਬਸੂਰਤ ਕਸਬੇ ਤੋਂ, ਜਿੱਥੇ ਚਿਨਾਰ ਦੇ ਦਰਖਤ ਹਵਾ ਦੇ ਨਾਲ ਗੱਲਾਂ ਕਰਦੇ ਨੇ, ਦਰਿਆ ਦਾ ਠੰਡਾ ਪਾਣੀ ਪਹਾੜਾਂ ਦਾ ਸੰਗੀਤ ਸੁਣਾਉਂਦਾ ਸੀ। ਇਸ ਇਲਾਕੇ ਦੀ ਜ਼ਿਲ੍ਹਾ ਮੈਜਿਸਟ੍ਰੇਟ ਯਾਨੀ DM ਬੀਬੀ ਅਰਸ਼ਦੀਪ ਕੌਰ। ਅਰਸ਼ਦੀਪ ਕੌਰ ਇੱਕ ਅਜਿਹਾ ਨਾਮ ਜਿਸ ਨੂੰ ਸੁਣ ਕੇ ਵੱਡੇ ਵੱਡੇ ਅਪਰਾਧੀ ਕੰਬਦੇ ਹੁੰਦੇ ਸੀ। ਆਪਣੀ ਇਮਾਨਦਾਰੀ, ਸਖਤ ਅਨੁਸ਼ਾਸਨ ਅਤੇ ਨਿਡਰਤਾ ਲਈ ਮਸ਼ਹੂਰ, ਪਰ ਇਸ ਸਖਤ ਵਰਦੀ ਦੇ ਪਿੱਛੇ ਇੱਕ ਬਹੁਤ ਹੀ ਨਰਮ ਦਿਲ ਵਾਲੀ ਮਾਂ ਛੁਪੀ ਹੋਈ ਸੀ। ਅਰਸ਼ਦੀਪ ਇੱਕ ਵਿਧਵਾ ਸੀ। ਕੁਝ ਸਾਲ ਪਹਿਲਾਂ ਇੱਕ ਹਾਦਸੇ ਦੇ ਵਿੱਚ ਉਸਦੇ ਪਤੀ ਦਾ ਦੇਹਾਂਤ ਹੋ ਗਿਆ। ਹੁਣ ਉਸਦੀ ਦੁਨੀਆ ਸਿਰਫ ਉਸਦਾ 6 ਸਾਲ ਦਾ ਬੇਟਾ ਫਤਿਹ ਹੀ ਸੀ। ਕੰਮ ਦੇ ਬੋਝ ਕਾਰਨ ਅਰਸ਼ਦੀਪ ਆਪਣੇ ਬੇਟੇ ਨੂੰ ਸਮਾਂ ਨਹੀਂ ਦੇ ਪਾਉਂਦੀ ਸੀ, ਪਰ ਅੱਜ ਕਈ ਮਹੀਨਿਆਂ ਬਾਅਦ ਉਹ ਛੁੱਟੀ ਤੇ ਸੀ। ਸਵੇਰ ਦਾ ਸਮਾਂ ਹੈ। ਛੋਟਾ ਫਤਿਹ ਆਪਣੀ ਮਾਂ ਦੀ ਗੋਦ ਦੇ ਵਿੱਚ ਬੈਠਾ ਜਿੱਦ ਕਰ ਰਿਹਾ ਹੈ, "ਮੰਮਾ, ਤੁਸੀਂ ਵਾਅਦਾ ਕੀਤਾ ਸੀ ਅੱਜ ਅਸੀਂ ਦਰਿਆ ਕਿਨਾਰੇ ਜਾਵਾਂਗੇ, ਮੈਂ ਪਾਣੀ ਦੇ ਵਿੱਚ ਪੱਥਰ ਮਾਰਨੇ ਹਨ।" ਅਰਸ਼ਦੀਪ ਨੇ ਆਪਣੇ ਬੇਟੇ ਦੇ ਮਾਸੂਮ ਚਿਹਰੇ ਨੂੰ ਦੇਖਿਆ। ਉਸ ਦੀਆਂ ਅੱਖਾਂ ਦੇ ਵਿੱਚ ਪਤੀ ਦੀ ਯਾਦ ਆ ਗਈ। ਉਸਨੇ ਫਤਿਹ ਨੂੰ ਗਲ ਨਾਲ ਲਗਾ ਲਿਆ। "ਠੀਕ ਹੈ ਮੇਰੇ ਰਾਜੇ ਪੁੱਤ, ਅੱਜ ਤੇਰੀ ਮਾਂ DM ਨਹੀਂ, ਸਿਰਫ ਤੇਰੀ ਮਾਂ ਬਣ ਕੇ ਚੱਲੇਗੀ।" ਅਰਸ਼ਦੀਪ ਨਹੀਂ ਸੀ ਚਾਹੁੰਦੀ ਕਿ ਪੁਲਿਸ ਦੀਆਂ ਗੱਡੀਆਂ, ਸਾਇਰਨ ਅਤੇ ਗਨਮੈਨਾਂ ਨਾਲ ਜਾ ਕੇ ਉਹਨਾਂ ਦੀ ਨਿੱਜੀ ਸ਼ਾਂਤੀ ਭੰਗ ਹੋਵੇ। ਉਸਨੇ ਆਪਣਾ ਅਫਸਰਾਂ ਵਾਲਾ ਰੂਪ ਤਿਆਗ ਦਿੱਤਾ। ਉਸਨੇ ਇੱਕ ਬਹੁਤ ਹੀ ਸਧਾਰਨ ਜਿਹਾ ਕਾਲੇ ਰੰਗ ਦਾ ਸੂਟ ਪਾਇਆ, ਸਿਰ ਤੇ ਇੱਕ ਸਾਦੀ ਚੁੰਨੀ ਲਈ, ਪੈਰਾਂ ਦੇ ਵਿੱਚ ਪੰਜਾਬੀ ਜੁੱਤੀ ਪਾਈ ਅਤੇ ਮੱਥੇ ਤੇ ਇੱਕ ਨਿੱਕੀ ਜਿਹੀ ਬਿੰਦੀ ਲਗਾਈ। ਸ਼ੀਸ਼ੇ ਵਿੱਚ ਦੇਖ ਕੇ ਕੋਈ ਨਹੀਂ ਕਹਿ ਸਕਦਾ ਸੀ ਕਿ ਇਹ ਪੂਰੇ ਜ਼ਿਲ੍ਹੇ ਨੂੰ ਚਲਾਉਣ ਵਾਲੀ ਅਫਸਰ ਹੈ। ਇਹ ਤਾਂ ਬਸ ਇੱਕ ਸਧਾਰਨ ਘਰੇਲੂ ਔਰਤ ਲੱਗ ਰਹੀ ਸੀ। ਉਸਨੇ ਆਪਣੀ ਪੁਰਾਣੀ ਐਕਟਿਵਾ ਸਕੂਟਰੀ ਕੱਢੀ, ਫਤਿਹ ਨੂੰ ਅੱਗੇ ਖੜ੍ਹਾ ਕੀਤਾ। "ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ," ਫਤਿਹ ਨੇ ਖੁਸ਼ੀ ਦੇ ਵਿੱਚ ਕਿਹਾ। ਉਹ ਘਰੋਂ ਨਿਕਲ ਪਏ ਸਨ। ਹਵਾਵਾਂ ਠੰਡੀਆਂ ਸੀ। ਰਸਤੇ ਦੇ ਦੋਵਾਂ ਪਾਸੇ ਹਰੇ ਭਰੇ ਪਹਾੜ, ਅਰਸ਼ਦੀਪ ਅੱਜ ਬਹੁਤ ਹਲਕਾ ਮਹਿਸੂਸ ਕਰ ਰਹੀ ਸੀ। ਨਾ ਫਾਈਲਾਂ ਦੀ ਚਿੰਤਾ, ਨਾ ਮੰਤਰੀਆਂ ਦੇ ਫੋਨ, ਸਿਰਫ ਉਹ ਤੇ ਉਸਦਾ ਬੇਟਾ ਅਤੇ ਕੁਦਰਤ। ਉਹਨਾਂ ਨੇ ਐਕਟਿਵਾ ਦਰਿਆ ਦੇ ਪੁਲ ਕੋਲ ਖੜ੍ਹੀ ਕੀਤੀ। ਮਾਂ ਪੁੱਤ ਹੱਥ ਫੜ ਕੇ ਪੁਲ ਤੇ ਹੀ ਤੁਰਨ ਲੱਗੇ। ਥੱਲੇ ਵਗਦਾ ਨੀਲਾ ਪਾਣੀ ਮਨ ਨੂੰ ਸ਼ਾਂਤੀ ਦੇ ਰਿਹਾ ਸੀ। ਥੋੜ੍ਹੀ ਦੂਰ ਤੁਰਨ ਤੋਂ ਬਾਅਦ ਫਤਿਹ ਦੀ ਨਜ਼ਰ ਸੜਕ ਦੇ ਕਿਨਾਰੇ ਖੜ੍ਹੀ ਇੱਕ ਛੋਟੀ ਜਿਹੀ ਰੇਹੜੀ ਤੇ ਪਈ। ਉੱਥੇ ਤਾਜ਼ੇ ਲਾਲ ਕਸ਼ਮੀਰੀ ਸੇਬ ਪਏ ਸਨ। ਫਤਿਹ ਮਚਲ ਗਿਆ, "ਮੰਮਾ, ਐਪਲ, ਮੈਨੂੰ ਐਪਲ ਖਾਣਾ ਹੈ।" ਅਰਸ਼ਦੀਪ ਮੁਸਕਰਾਈ, "ਚੱਲ ਪੁੱਤ, ਲੈ ਦਿੰਦੇ ਹਾਂ।" ਉਹ ਰੇਹੜੀ ਦੇ ਨੇੜੇ ਗਏ। ਰੇਹੜੀ ਦੇ ਕੋਲ ਜ਼ਮੀਨ ਤੇ ਇੱਕ ਔਰਤ ਬੈਠੀ, ਉਮਰ ਲਗਭਗ 40-45 ਸਾਲ ਦੀ ਹੋਵੇਗੀ। ਉਸ ਦਾ ਨਾਮ ਸੀ ਕੁਲਵੰਤ ਕੌਰ। ਉਸ ਦੇ ਕੱਪੜੇ ਪੁਰਾਣੇ ਸਨ, ਚਿਹਰੇ ਤੇ ਝੁਰੜੀਆਂ ਜੋ ਉਮਰ ਤੋਂ ਪਹਿਲਾਂ ਹੀ ਆ ਗਈਆਂ ਸਨ, ਪਰ ਸਭ ਤੋਂ ਵੱਧ ਧਿਆਨ ਖਿੱਚਣ ਵਾਲੀ ਚੀਜ਼ ਉਸ ਦੀਆਂ ਅੱਖਾਂ। ਉਹਨਾਂ ਅੱਖਾਂ ਦੇ ਵਿੱਚ ਇੱਕ ਅਜਿਹਾ ਖੌਫ, ਇੱਕ ਅਜਿਹੀ ਉਦਾਸੀ ਸੀ ਜਿਵੇਂ ਉਸਨੇ ਦੁਨੀਆ ਦੇ ਸਾਰੇ ਦੁੱਖ ਦੇਖ ਲਏ ਹੋਣ। ਉਹ ਸੁੰਨ ਹੋ ਕੇ ਦਰਿਆ ਵੱਲ ਦੇਖ ਰਹੀ ਸੀ। ਅਰਸ਼ਦੀਪ ਨੇ ਨਰਮੀ ਦੇ ਨਾਲ ਪੁੱਛਿਆ, "ਭੈਣ ਜੀ, ਸੇਬ ਕਿਵੇਂ ਲਗਾਏ ਨੇ?" ਕੁਲਵੰਤ ਕੌਰ ਨੇ ਕੋਈ ਜਵਾਬ ਨਹੀਂ ਦਿੱਤਾ। ਉਹ ਆਪਣੀ ਹੀ ਦੁਨੀਆ ਦੇ ਵਿੱਚ ਗੁੰਮ ਸੀ। ਅਰਸ਼ਦੀਪ ਨੇ ਥੋੜ੍ਹਾ ਉੱਚੀ ਤਾਂ ਬੋਲਿਆ, "ਮਾਤਾ ਜੀ, ਸੁਣਦੇ ਹੋ? 1 ਕਿਲੋ ਸੇਬ ਦੇ ਦਿਓ।" ਇਸ ਵਾਰ ਕੁਲਵੰਤ ਕੌਰ ਭਿਰਤਬ ਕੇ ਹੋਸ਼ ਦੇ ਵਿੱਚ ਆਈ। ਉਸਨੇ ਜਿਵੇਂ ਹੀ ਅਰਸ਼ਦੀਪ ਦੇ ਵੱਲ ਦੇਖਿਆ, ਉਹ ਬੁਰੀ ਤਰ੍ਹਾਂ ਡਰ ਗਈ। ਉਹ ਕੰਬਣ ਲੱਗ ਪਈ। ਉਸਨੇ ਹੱਥ ਜੋੜ ਲਏ, "ਮੈਨੂੰ ਮਾਰਿਓ ਨਾ, ਮੈਨੂੰ ਮਾਰਿਓ ਨਾ, ਮੈਂ ਪੈਸੇ ਦੇ ਦੇਵਾਂਗੀ, ਅਜੇ ਬੋਹਣੀ ਨਹੀਂ ਹੋਈ।" ਅਰਸ਼ਦੀਪ ਹੈਰਾਨ ਰਹਿ ਗਈ। ਉਹ ਸੋਚਣ ਲੱਗੀ ਕਿ ਇਹ ਔਰਤ ਇੰਨੀ ਡਰੀ ਹੋਈ ਕਿਉਂ ਹੈ? ਮੈਂ ਤਾਂ ਸਿਰਫ ਸੇਬ ਮੰਗੇ ਨੇ। ਅਰਸ਼ਦੀਪ ਨੇ ਬਹੁਤ ਪਿਆਰ ਨਾਲ ਕਿਹਾ, "ਮਾਤਾ ਜੀ, ਡਰੋ ਨਾ, ਮੈਂ ਕੋਈ ਵਸੂਲੀ ਵਾਲੀ ਨਹੀਂ ਹਾਂ, ਮੈਂ ਤਾਂ ਇੱਕ ਗਾਹਕ ਹਾਂ। ਮੇਰੇ ਬੱਚੇ ਨੇ ਸੇਬ ਖਾਣੇ ਨੇ, ਤੁਸੀਂ ਬਸ ਭਾਅ ਦੱਸੋ।" ਕੁਲਵੰਤ ਕੌਰ ਨੂੰ ਥੋੜ੍ਹਾ ਹੌਸਲਾ ਹੋਇਆ। ਉਸਨੇ ਆਪਣੀ ਮੈਲੀ ਚੁੰਨੀ ਨਾਲ ਅੱਖਾਂ ਪੂੰਝੀਆਂ, "ਧੀਏ, ਮਾਫ਼ ਕਰੀਂ, ਮੇਰਾ ਦਿਮਾਗ ਟਿਕਾਣੇ ਨਹੀਂ ਰਹਿੰਦਾ। 100 ਰੁਪਏ ਕਿੱਲੋ ਨੇ।" ਅਰਸ਼ਦੀਪ ਨੇ ਕਿਹਾ, "ਠੀਕ ਹੈ, ਤੋਲ ਦਿਓ।" ਜਦੋਂ ਕੁਲਵੰਤ ਕੌਰ ਕੰਬਦੇ ਹੋਏ ਹੱਥਾਂ ਨਾਲ ਸੇਬ ਤੋਲ ਰਹੀ ਸੀ ਤਾਂ ਅਰਸ਼ਦੀਪ ਨੇ ਦੇਖਿਆ ਕਿ ਉਸ ਦੇ ਹੱਥਾਂ ਤੇ ਨੀਲ ਪਏ ਹੋਏ ਹਨ। ਅਰਸ਼ਦੀਪ ਨੇ ਪੁੱਛਿਆ, "ਮਾਤਾ ਜੀ, ਤੁਸੀਂ ਇੰਨੇ ਪਰੇਸ਼ਾਨ ਕਿਉਂ ਹੋ? ਤੁਹਾਡੀਆਂ ਅੱਖਾਂ ਦੇ ਵਿੱਚ ਇਹ ਡਰ ਕਿਸ ਗੱਲ ਦਾ ਹੈ? ਕੋਈ ਤੰਗ ਕਰਦਾ ਹੈ?" ਕੁਲਵੰਤ ਕੌਰ ਦੀਆਂ ਅੱਖਾਂ ਭਰ ਆਈਆਂ। ਉਸਨੇ ਬੁੱਲ੍ਹ ਭੀਚ ਲਏ। "ਕੁਝ ਨਹੀਂ ਧੀਏ, ਗਰੀਬਾਂ ਦੀ ਕਿਸਮਤ ਹੀ ਅਜਿਹੀ ਹੁੰਦੀ ਹੈ। ਤੂੰ ਸੇਬ ਲੈ ਤੇ ਜਾ, ਇੱਥੇ ਖੜ੍ਹਨਾ ਠੀਕ ਨਹੀਂ ਹੈ।" ਅਰਸ਼ਦੀਪ ਅਜੇ ਕੁਝ ਹੋਰ ਪੁੱਛਣ ਵਾਲੀ ਹੀ ਸੀ ਕਿ ਅਚਾਨਕ ਮਾਹੌਲ ਹੀ ਬਦਲ ਗਿਆ। ਦੂਰੋਂ ਇੱਕ ਭਾਰੀ ਆਵਾਜ਼ ਸੁਣਾਈ ਦਿੱਤੀ। ਇੱਕ ਕਾਲੇ ਰੰਗ ਦਾ ਬੁਲਟ ਮੋਟਰਸਾਈਕਲ ਤੇਜ਼ ਰਫ਼ਤਾਰ ਨਾਲ ਆ ਰਿਹਾ ਸੀ। ਉਸ ਤੇ ਇੱਕ ਹੱਟਾ-ਕੱਟਾ ਪੁਲਿਸ ਵਾਲਾ ਬੈਠਾ ਸੀ। ਵਰਦੀ ਤੰਗ ਸੀ, ਢਿੱਡ ਬਾਹਰ ਨਿਕਲਿਆ ਹੋਇਆ, ਅੱਖਾਂ ਤੇ ਕਾਲਾ ਚਸ਼ਮਾ। ਨਾਮ ਸੀ ਹੌਲਦਾਰ ਜਸਵੰਤ ਸਿੰਘ। ਇਹ ਇਲਾਕੇ ਦਾ ਸਭ ਤੋਂ ਭ੍ਰਿਸ਼ਟ ਅਤੇ ਜ਼ਾਲਮ ਪੁਲਿਸ ਵਾਲਾ ਸੀ।
ਗਰੀਬਾਂ ਦਾ ਖੂਨ ਚੂਸਣਾ ਇਸ ਦਾ ਰੋਜ਼ ਦਾ ਕੰਮ ਸੀ। ਬੁਲਟ ਦੀ ਆਵਾਜ਼ ਸੁਣਦਿਆਂ ਹੀ ਕੁਲਵੰਤ ਕੌਰ ਦੇ ਹੱਥੋਂ ਤੱਕੜੀ ਛੁੱਟ ਗਈ। ਸੇਬ ਜ਼ਮੀਨ ਤੇ ਡਿੱਗ ਪਏ। ਉਸ ਦਾ ਚਿਹਰਾ ਪੀਲਾ ਪੈ ਗਿਆ। ਛੋਟਾ ਫਤਿਹ ਵੀ ਉਸ ਨੂੰ ਦੇਖ ਕੇ ਆਪਣੀ ਮਾਂ ਦੀ ਲੱਤ ਨਾਲ ਚਿਪਕ ਗਿਆ ਸੀ। ਜਸਵੰਤ ਸਿੰਘ ਨੇ ਬਾਈਕ ਰੇਹੜੀ ਦੇ ਬਿਲਕੁਲ ਕੋਲ ਰੋਕੀ। ਉਹ ਬੜੇ ਰੋਹਬ ਨਾਲ ਉਤਰਿਆ। ਮੂੰਹ ਦੇ ਵਿੱਚ ਪਾਨ ਚਬਾ ਰਿਹਾ ਸੀ। ਉਸਨੇ ਆਉਂਦੇ ਹੀ ਗਾਲ੍ਹ ਕੱਢੀ, "ਓਏ ਬੁੱਢੀਏ, ਅੱਜ ਫਿਰ ਇੱਥੇ ਖੜ੍ਹੀ ਹੈ? ਤੈਨੂੰ ਕਿਹਾ ਸੀ ਨਾ ਹਫ਼ਤਾ ਪਹੁੰਚ ਜਾਣਾ ਚਾਹੀਦਾ ਹੈ, ਕੱਢ ਪੈਸੇ।" ਕੁਲਵੰਤ ਕੌਰ ਹੱਥ ਜੋੜ ਕੇ ਰੋਣ ਲੱਗੀ, "ਸਾਹਿਬ ਜੀ, ਰਹਿਮ ਕਰੋ, ਅੱਜ ਸਵੇਰ ਤੋਂ ਇੱਕ ਵੀ ਗਾਹਕ ਨਹੀਂ ਆਇਆ। ਪਹਿਲੀ ਬੋਹਣੀ ਹੁਣੇ ਹੋਣ ਲੱਗੀ ਸੀ। ਮੇਰੇ ਘਰ ਆਟਾ ਵੀ ਨਹੀਂ ਹੈ, ਕੱਲ੍ਹ ਦੇ ਦਿਆਂਗੀ।" ਜਸਵੰਤ ਸਿੰਘ ਨੂੰ ਗੁੱਸਾ ਆ ਗਿਆ। "ਕੱਲ੍ਹ? ਤੇਰਾ ਰੋਜ਼ ਦਾ ਇਹੀ ਡਰਾਮਾ ਹੈ। ਸਰਕਾਰੀ ਜ਼ਮੀਨ ਤੇ ਰੇਹੜੀ ਲਗਾਉਂਦੀ ਹੈ ਤੇ ਉੱਪਰੋਂ ਨਖਰੇ ਕਰਦੀ ਹੈ।" ਇਹ ਕਹਿ ਕੇ ਉਸ ਜ਼ਾਲਮ ਨੇ ਰੇਹੜੀ ਤੇ ਪਏ ਗੱਲੇ, ਜਾਣੀ ਕਿ ਕੈਸ਼ ਬਾਕਸ ਨੂੰ ਝਪਟਾ ਮਾਰਿਆ। ਉਸ ਦੇ ਵਿੱਚ ਕੁਝ ਚਿੱਲਰ ਅਤੇ ਪੁਰਾਣੇ ਨੋਟ ਪਏ ਸਨ। ਉਸਨੇ ਸਾਰੇ ਕੱਢ ਕੇ ਆਪਣੀ ਜੇਬ ਦੇ ਵਿੱਚ ਪਾ ਲਏ। ਕੁਲਵੰਤ ਕੌਰ ਉਸਦੇ ਪੈਰਾਂ ਦੇ ਵਿੱਚ ਡਿੱਗ ਪਈ, "ਨਾ ਸਾਹਿਬ, ਇਹ ਨਾ ਲੈ ਕੇ ਜਾਓ, ਮੇਰਾ ਪੁੱਤ ਭੁੱਖਾ ਮਰ ਜਾਏਗਾ, ਮੇਰੀ ਦਵਾਈ ਦੇ ਪੈਸੇ ਨੇ।" ਜਸਵੰਤ ਸਿੰਘ ਨੇ ਉਸ ਨੂੰ ਠੁੱਡਾ ਮਾਰਿਆ, "ਹਟ ਪਿੱਛੇ, ਬੜੀ ਆਈ ਹੈ ਪੁੱਤ ਵਾਲੀ। ਤੇਰਾ ਪੁੱਤ ਤਾਂ ਵੈਸੇ ਵੀ ਜੇਲ੍ਹ ਦੇ ਵਿੱਚ ਸੜ ਰਿਹਾ ਹੈ, ਤੂੰ ਵੀ ਉੱਥੇ ਹੀ ਜਾਵੇਂਗੀ।" ਅਰਸ਼ਦੀਪ ਇਹ ਸਭ ਚੁੱਪਚਾਪ ਦੇਖ ਰਹੀ ਸੀ। ਉਸ ਦਾ ਖੂਨ ਖੌਲ ਰਿਹਾ ਸੀ। ਇੱਕ DM ਹੋਣ ਦੇ ਨਾਤੇ ਉਹ ਕਾਨੂੰਨ ਦੀ ਰਾਖੀ ਕਰਨ ਵਾਲੀ ਸੀ। ਇੱਥੇ ਕਾਨੂੰਨ ਦੀ ਵਰਦੀ ਪਾ ਕੇ ਇੱਕ ਗੁੰਡਾ ਗਰੀਬਾਂ ਨੂੰ ਲੁੱਟ ਰਿਹਾ ਸੀ। ਅਰਸ਼ਦੀਪ ਤੋਂ ਰਿਹਾ ਨਾ ਗਿਆ। ਉਸਨੇ ਅੱਗੇ ਵਧ ਕੇ ਕਿਹਾ, "ਖਬਰਦਾਰ, ਬਹੁਤ ਹੋ ਗਿਆ, ਸ਼ਰਮ ਨਹੀਂ ਆਉਂਦੀ ਇੱਕ ਬਜ਼ੁਰਗ ਔਰਤ ਤੇ ਹੱਥ ਚੱਕਦੇ ਹੋਏ? ਵਾਪਸ ਕਰੋ ਇਹਨਾਂ ਦੇ ਪੈਸੇ।" ਜਸਵੰਤ ਸਿੰਘ ਨੇ ਹੈਰਾਨ ਹੋ ਕੇ ਪਿੱਛੇ ਮੁੜ ਕੇ ਜਦੋਂ ਦੇਖਿਆ, ਉਸਨੇ ਸੋਚਿਆ ਇਹ ਕੋਈ ਆਮ ਔਰਤ ਹੈ। ਉਹ ਹੱਸਿਆ, "ਓਹੋ, ਬੜੀ ਵਕੀਲ ਲੱਗਦੀ ਹੈ ਇਸ ਦੀ। ਤੂੰ ਕੌਣ ਹੁੰਦੀ ਹੈ ਮੈਨੂੰ ਸਿਖਾਉਣ ਵਾਲੀ? ਚੱਲ ਆਪਣਾ ਕੰਮ ਕਰ, ਨਹੀਂ ਤਾਂ ਤੈਨੂੰ ਵੀ ਅੰਦਰ ਦੇ ਦਿਆਂਗਾ।" ਅਰਸ਼ਦੀਪ ਦੀ ਆਵਾਜ਼ ਦੇ ਵਿੱਚ ਹੁਣ ਇੱਕ ਅਫਸਰ ਵਾਲੀ ਦ੍ਰਿੜਤਾ ਸੀ। "ਤੁਸੀਂ ਵਰਦੀ ਦਾ ਨਾਜਾਇਜ਼ ਫਾਇਦਾ ਚੱਕ ਰਹੇ ਹੋ। ਮੈਂ ਤੁਹਾਡੀ ਸ਼ਿਕਾਇਤ ਕਰਾਂਗੀ, FIR ਦਰਜ ਕਰਵਾਵਾਂਗੀ।" FIR? Jaswant Singh ਗੁੱਸੇ ਦੇ ਵਿੱਚ ਲਾਲ ਪੀਲਾ ਹੋ ਗਿਆ। ਸ਼ਰਾਬ ਦੇ ਨਸ਼ੇ ਵਿੱਚ ਉਸ ਨੂੰ ਕੁਝ ਦਿਖਾਈ ਨਹੀਂ ਦੇ ਰਿਹਾ ਸੀ। ਉਸਨੇ ਬਿਨਾਂ ਸੋਚੇ ਸਮਝੇ ਆਪਣੀ ਭਾਰੀ ਹੱਥ ਚੁੱਕਿਆ ਅਤੇ ਇੱਕ ਜ਼ੋਰਦਾਰ ਥੱਪੜ ਅਰਸ਼ਦੀਪ ਦੇ ਮੂੰਹ ਤੇ ਮਾਰਿਆ। ਚਟਾਕ ਦੇ ਕੇ ਜਦੋਂ ਥੱਪੜ ਵੱਜਿਆ, ਅਰਸ਼ਦੀਪ ਦਾ ਸਿਰ ਘੁੰਮ ਗਿਆ। ਉਸ ਦੀ ਗੱਲ੍ਹ ਤੇ ਉਂਗਲਾਂ ਦੇ ਨਿਸ਼ਾਨ ਛਪ ਗਏ। ਛੋਟਾ ਫਤਿਹ ਡਰ ਕੇ ਜ਼ੋਰ-ਜ਼ੋਰ ਨਾਲ ਰੋਣ ਲੱਗਿਆ, "ਮੰਮਾ, ਮੰਮਾ।"
ਅਰਸ਼ਦੀਪ ਨੇ ਆਪਣੇ ਹੰਝੂ ਰੋਕੇ। ਉਸਨੇ ਆਪਣੀ ਗੱਲ੍ਹ ਤੇ ਹੱਥ ਰੱਖਿਆ ਅਤੇ ਬਹੁਤ ਹੀ ਠੰਡੇ ਦਿਮਾਗ ਨਾਲ ਕਿਹਾ, "ਇਹ ਥੱਪੜ ਤੈਨੂੰ ਬਹੁਤ ਮਹਿੰਗਾ ਪਵੇਗਾ ਹੌਲਦਾਰ, ਯਾਦ ਰੱਖੀਂ।" ਜਸਵੰਤ ਸਿੰਘ ਨੇ ਧਮਕੀ ਦਿੱਤੀ, "ਜਾ, ਜੋ ਕਰਨਾ ਕਰ ਲੈ। ਇਹ ਬੁੱਢੀ ਕੁਲਵੰਤ ਇੱਕ ਮੁਜਰਮ ਹੈ, ਇਸ ਦਾ ਸਾਰਾ ਖਾਨਦਾਨ ਚੋਰ ਹੈ। ਤੂੰ ਵੀ ਇਹਨਾਂ ਦੀ ਸਾਥੀ ਲੱਗਦੀ ਹੈ। ਦਫਾ ਹੋ ਜਾਓ ਇੱਥੋਂ, ਨਹੀਂ ਤਾਂ ਦੋਵਾਂ ਨੂੰ ਗੱਡੀ ਪਿੱਛੇ ਬੰਨ੍ਹ ਕੇ ਲੈ ਜਾਵਾਂਗਾ।" ਇਹ ਕਹਿ ਕੇ ਉਹ ਉੱਥੋਂ ਚਲਾ ਗਿਆ। ਜਸਵੰਤ ਦੇ ਜਾਣ ਤੋਂ ਬਾਅਦ ਕੁਲਵੰਤ ਕੌਰ ਜ਼ਮੀਨ ਤੇ ਬੈਠੀ ਰਹੀ। ਅਰਸ਼ਦੀਪ ਨੇ ਫਤਿਹ ਨੂੰ ਚੁੱਪ ਕਰਾਇਆ ਅਤੇ ਕੁਲਵੰਤ ਕੌਰ ਕੋਲ ਗਈ। "ਮਾਤਾ ਜੀ, ਉੱਠੋ, ਮੈਨੂੰ ਦੱਸੋ ਕੀ ਗੱਲ ਹੈ? ਉਹ ਪੁਲਿਸ ਵਾਲਾ ਤੁਹਾਨੂੰ ਮੁਜਰਮ ਕਿਉਂ ਕਹਿ ਰਿਹਾ ਸੀ? ਤੁਹਾਡਾ ਬੇਟਾ ਜੇਲ੍ਹ ਵਿੱਚ ਕਿਉਂ ਹੈ?" ਕੁਲਵੰਤ ਕੌਰ ਨੇ ਡਰਦੇ ਹੋਏ ਕਿਹਾ, "ਧੀਏ, ਤੂੰ ਕਿਉਂ ਮੁਸੀਬਤ ਸਹੇੜ ਰਹੀ ਹੈ? ਇਹ ਲੋਕ ਬਹੁਤ ਖਤਰਨਾਕ ਨੇ। ਤੂੰ ਆਪਣੇ ਬੱਚੇ ਨੂੰ ਲੈ ਕੇ ਚਲੀ ਜਾ।" ਪਰ ਅਰਸ਼ਦੀਪ ਜਿੱਦ ਤੇ ਅੜ ਗਈ, "ਨਹੀਂ, ਮੈਂ ਉਦੋਂ ਤੱਕ ਨਹੀਂ ਜਾਵਾਂਗੀ ਜਦੋਂ ਤੱਕ ਸੱਚ ਨਹੀਂ ਜਾਣ ਲੈਂਦੀ। ਮੈਂ ਤੁਹਾਡੀ ਮਦਦ ਕਰਨੀ ਹੈ।" ਕੁਲਵੰਤ ਕੌਰ ਅਰਸ਼ਦੀਪ ਨੂੰ ਆਪਣੇ ਘਰ ਲੈ ਗਈ। ਇਹ ਘਰ ਕੀ ਸੀ? ਇੱਕ ਟੁੱਟੀ ਹੋਈ ਝੁੱਗੀ, ਸ਼ਹਿਰ ਦੇ ਬਾਹਰ-ਬਾਹਰ ਗੰਦੀ ਬਸਤੀ ਦੇ ਰਸਤੇ ਦੇ ਵਿੱਚ ਅਚਾਨਕ ਤੇਜ਼ ਬਾਰਿਸ਼ ਸ਼ੁਰੂ ਹੋ ਗਈ।
ਅਸਮਾਨ ਕਾਲਾ ਹੋ ਗਿਆ, ਕੱਚੀਆਂ ਗਲੀਆਂ ਦੇ ਵਿੱਚ ਚਿੱਕੜ ਭਰ ਗਿਆ। ਅਰਸ਼ਦੀਪ ਦੇ ਪੈਰ ਗਾਰੇ ਦੇ ਵਿੱਚ ਸਨ, ਉਸ ਦਾ ਸੂਟ ਭਿੱਜ ਗਿਆ, ਪਰ ਉਹ ਰੁਕੀ ਨਹੀਂ। ਉਹ ਦੇਖਣਾ ਚਾਹੁੰਦੀ ਸੀ ਕਿ ਇੱਕ ਗਰੀਬ ਮਾਂ ਕਿਸ ਨਰਕ ਦੇ ਵਿੱਚ ਰਹਿੰਦੀ ਹੈ। ਝੁੱਗੀ ਦੀ ਛੱਤ ਵਿੱਚੋਂ ਪਾਣੀ ਚੋ ਰਿਹਾ ਸੀ। ਅੰਦਰ ਇੱਕ ਪਾਸੇ ਮਿੱਟੀ ਦਾ ਚੁੱਲ੍ਹਾ, ਦੂਜੇ ਪਾਸੇ ਮੰਜੀ। ਕੁਲਵੰਤ ਕੌਰ ਨੇ ਇੱਕ ਫਟੀ ਹੋਈ ਦਰੀ ਵਿਛਾਈ। "ਬੈਠ ਜਾ ਧੀਏ।" ਅਰਸ਼ਦੀਪ ਨੇ ਪੁੱਛਿਆ, "ਮਾਤਾ ਜੀ, ਦੱਸੋ।" ਕੁਲਵੰਤ ਕੌਰ ਨੇ ਹੰਝੂ ਪੂੰਝੇ, ਆਪਣੀ ਦਰਦਨਾਕ ਕਹਾਣੀ ਸ਼ੁਰੂ ਕੀਤੀ। "ਧੀਏ, ਅਸੀਂ ਬਹੁਤ ਗਰੀਬ ਹਾਂ, ਪਰ ਮੈਂ ਇਮਾਨਦਾਰ ਹਾਂ। ਮੇਰੇ ਦੋ ਪੁੱਤ ਸਨ। ਵੱਡਾ ਪੁੱਤ ਪਹਾੜਾਂ ਦੇ ਵਿੱਚ ਗਾਈਡ ਦਾ ਕੰਮ ਕਰਦਾ ਸੀ। ਪਿਛਲੇ ਸਾਲ ਇੱਕ ਸੜਕ ਹਾਦਸੇ ਵਿੱਚ ਉਸ ਦੀ ਮੌਤ ਹੋ ਗਈ ਹੈ। ਪਰ ਮੇਰਾ ਛੋਟਾ ਪੁੱਤ ਬਲਵਿੰਦਰ, ਉਹ ਹੀਰਾ ਸੀ। ਉਸ ਦਾ ਦਿਮਾਗ ਬਹੁਤ ਤੇਜ਼ ਸੀ। ਉਸ ਦਾ ਇੱਕੋ ਸੁਪਨਾ ਸੀ, ਵੱਡਾ ਅਫ਼ਸਰ ਬਣਨਾ, IPS ਬਣਨਾ। ਉਹ ਕਹਿੰਦਾ ਸੀ, ਮਾਂ, ਮੈਂ ਪੁਲਿਸ ਵਾਲਾ ਬਣ ਕੇ ਗਰੀਬਾਂ ਦੀ ਮਦਦ ਕਰਾਂਗਾ।" ਕੁਲਵੰਤ ਕੌਰ ਦਾ ਗਲਾ ਭਰ ਆਇਆ। ਉਹ ਦਿਨ ਰਾਤ ਪੜ੍ਹਦਾ ਸੀ, ਸਟਰੀਟ ਲਾਈਟਾਂ ਹੇਠਾਂ ਬੈਠ ਕੇ ਪੜ੍ਹਿਆ ਕਰਦਾ ਸੀ। ਉਸਨੇ ਕਈ ਇਮਤਿਹਾਨ ਵੀ ਪਾਸ ਕੀਤੇ। ਪਰ ਇੱਕ ਦਿਨ ਮੈਂ ਰੇਹੜੀ 'ਤੇ ਸੀ, ਇਹ ਜ਼ਾਲਮ ਜਸਵੰਤ ਸਿੰਘ ਆਇਆ। ਇਸ ਨੇ ਮੈਨੂੰ ਧੱਕਾ ਮਾਰਿਆ, ਗੰਦੀਆਂ ਗਾਲ੍ਹਾਂ ਤੱਕ ਕੱਢੀਆਂ। ਬਲਵਿੰਦਰ ਸਿੰਘ ਉਸ ਵੇਲੇ ਮੇਰੇ ਕੋਲ ਕਿਤਾਬ ਲੈ ਕੇ ਆਇਆ ਸੀ। ਉਸ ਤੋਂ ਆਪਣੀ ਮਾਂ ਦੀ ਬੇਇੱਜ਼ਤੀ ਬਰਦਾਸ਼ਤ ਨਹੀਂ ਹੋਈ। ਉਸਨੇ ਜਸਵੰਤ ਸਿੰਘ ਦਾ ਹੱਥ ਫੜ ਲਿਆ ਅਤੇ ਕਿਹਾ, "ਖਬਰਦਾਰ, ਮੇਰੀ ਮਾਂ ਨੂੰ ਹੱਥ ਨਾ ਲਾਈਂ।" ਬਸ ਇਹੀ ਉਸ ਦਾ ਕਸੂਰ ਸੀ। ਜਸਵੰਤ ਸਿੰਘ ਨੇ ਉਸ ਨੂੰ ਬਹੁਤ ਕੁੱਟਿਆ, ਫਿਰ ਥਾਣੇ ਲੈ ਗਿਆ। ਉਸ 'ਤੇ ਝੂਠੇ ਕੇਸ ਪਾ ਦਿੱਤੇ ਕਿ ਇਸ ਨੇ ਪੁਲਿਸ 'ਤੇ ਹਮਲਾ ਕੀਤਾ ਹੈ, ਇਹ ਨਸ਼ਾ ਵੇਚਦਾ ਹੈ। ਮੇਰਾ 14 ਸਾਲ ਦਾ ਮਾਸੂਮ ਬੱਚਾ ਅੱਜ ਜੇਲ੍ਹ ਦੇ ਵਿੱਚ ਬੰਦ ਹੈ। ਉਸ ਦਾ ਭਵਿੱਖ, ਉਸ ਦਾ ਅਫ਼ਸਰ ਬਣਨ ਦਾ ਸੁਪਨਾ ਸਭ ਖਤਮ ਹੋ ਗਿਆ ਹੈ। ਇਹ ਸੁਣ ਕੇ ਅਰਸ਼ਦੀਪ ਦਾ ਦਿਲ ਟੁਕੜੇ-ਟੁਕੜੇ ਹੋ ਗਿਆ। ਇੱਕ ਹੋਣਹਾਰ ਬੱਚੇ ਦੀ ਜ਼ਿੰਦਗੀ ਸਿਰਫ਼ ਇਸ ਲਈ ਬਰਬਾਦ ਕਰ ਦਿੱਤੀ ਗਈ ਕਿਉਂਕਿ ਉਹ ਗਰੀਬ ਸੀ। ਅਰਸ਼ਦੀਪ ਨੇ ਕੁਲਵੰਤ ਕੌਰ ਦੇ ਹੱਥ ਫੜੇ। "ਮਾਤਾ ਜੀ, ਰੋਵੋ ਨਾ। ਅੱਜ ਤੋਂ ਤੁਸੀਂ ਇਕੱਲੇ ਨਹੀਂ ਹੋ। ਬਲਵਿੰਦਰ ਸਿੰਘ ਸਿਰਫ਼ ਤੁਹਾਡਾ ਬੇਟਾ ਨਹੀਂ ਹੈ, ਅੱਜ ਤੋਂ ਮੇਰਾ ਵੀ ਛੋਟਾ ਭਰਾ ਹੈ। ਮੈਂ ਵਾਅਦਾ ਕਰਦੀ ਹਾਂ, ਮੈਂ ਉਸ ਨੂੰ ਜੇਲ੍ਹ ਵਿੱਚੋਂ ਬਾਹਰ ਕੱਢਾਂਗੀ ਅਤੇ ਉਸ ਦਾ ਅਫ਼ਸਰ ਬਣਨ ਦਾ ਸੁਪਨਾ ਵੀ ਪੂਰਾ ਕਰਾਂਗੀ।" ਅਗਲੇ ਦਿਨ ਅਰਸ਼ਦੀਪ DM ਦਫ਼ਤਰ ਨਹੀਂ ਗਈ। ਉਸ ਨੇ ਇੱਕ ਮਿਸ਼ਨ ਸ਼ੁਰੂ ਕੀਤਾ। ਉਹ ਜਾਣਦੀ ਸੀ ਕਿ ਜਸਵੰਤ ਸਿੰਘ ਵਰਗੇ ਭ੍ਰਿਸ਼ਟ ਲੋਕ ਕਾਨੂੰਨ ਤੋਂ ਨਹੀਂ ਡਰਦੇ, ਉਹ ਸਬੂਤਾਂ ਤੋਂ ਡਰਦੇ ਨੇ। ਜੇ ਉਹ ਸਿੱਧੀ ਅਫ਼ਸਰ ਬਣ ਕੇ ਜਾਂਦੀ ਤਾਂ ਸ਼ਾਇਦ ਉਹ ਮੁੱਕਰ ਜਾਂਦਾ। ਅਰਸ਼ਦੀਪ ਨੇ ਆਪਣੀ ਇੱਕ ਭਰੋਸੇਮੰਦ ਟੀਮ ਤਿਆਰ ਕੀਤੀ। ਸਿਵਲ ਕੱਪੜਿਆਂ ਦੇ ਵਿੱਚ ਪੁਲਿਸ ਵਾਲੇ ਅਤੇ ਕੈਮਰਾਮੈਨ ਤਾਇਨਾਤ ਕਰ ਦਿੱਤੇ ਗਏ। ਕੁਲਵੰਤ ਕੌਰ ਦੀ ਰੇਹੜੀ ਦੇ ਆਲੇ-ਦੁਆਲੇ ਛੁਪੇ ਹੋਏ ਕੈਮਰੇ ਅਤੇ ਮਾਈਕ੍ਰੋਫੋਨ ਲਗਾ ਦਿੱਤੇ ਗਏ। ਦੁਪਹਿਰ ਦਾ ਸਮਾਂ ਸੀ, ਗਰਮੀ ਬਹੁਤ ਸੀ। ਅਰਸ਼ਦੀਪ ਨੇ ਫਿਰ ਉਹੀ ਗਰੀਬ ਔਰਤ ਵਾਲਾ ਭੇਸ ਬਣਾਇਆ। ਪੁਰਾਣਾ ਸੂਟ, ਸਿਰ 'ਤੇ ਮੈਲੀ ਚੁੰਨੀ। ਉਹ ਰੇਹੜੀ ਦੇ ਪਿੱਛੇ ਖੜ੍ਹੀ ਹੋ ਗਈ, ਜਿਵੇਂ ਉਹ ਸੇਬ ਵੇਚ ਰਹੀ ਹੋਵੇ। ਕੁਲਵੰਤ ਕੌਰ ਡਰ ਗਈ ਸੀ। ਅਰਸ਼ਦੀਪ ਨੇ ਉਸ ਨੂੰ ਹੌਸਲਾ ਦਿੱਤਾ। ਥੋੜ੍ਹੀ ਦੇਰ ਬਾਅਦ ਉਹੀ ਜਾਣੀ-ਪਛਾਣੀ ਆਵਾਜ਼ ਆਈ, ਜਿੱਥੇ ਕਿ ਬੁਲਟ ਦੁੱਗ-ਦੁੱਗ ਕਰਦਾ ਆ ਰਿਹਾ ਸੀ। ਜਸਵੰਤ ਸਿੰਘ ਆ ਚੁੱਕਿਆ ਸੀ। ਉਸ ਨੇ ਦੇਖਿਆ, ਅੱਜ ਰੇਹੜੀ 'ਤੇ ਕੁਲਵੰਤ ਕੌਰ ਨਹੀਂ, ਕੋਈ ਹੋਰ ਔਰਤ, ਜਾਣੀ ਕਿ ਅਰਸ਼ਦੀਪ ਖੜ੍ਹੀ ਹੈ। ਉਹ ਹੱਸਿਆ, "ਓਹੋ, ਅੱਜ ਬੁੱਢੀ ਨਹੀਂ ਆਈ, ਨਵੀਂ ਰੱਖ ਲਈ ਐ ਕੰਮ 'ਤੇ। ਚੱਲ ਤੂੰ ਹੀ ਕੱਢ ਹਫ਼ਤਾ।" ਅਰਸ਼ਦੀਪ ਨੇ ਜਾਣ-ਬੁੱਝ ਕੇ ਡਰਨ ਦਾ ਨਾਟਕ ਕੀਤਾ। "ਸਾਹਿਬ ਜੀ, ਮੈਂ ਤਾਂ ਨਵੀਂ ਹਾਂ, ਮੈਨੂੰ ਨਹੀਂ ਪਤਾ, ਮੇਰੇ ਕੋਲ ਪੈਸੇ ਨਹੀਂ ਹਨ।" ਜਸਵੰਤ ਸਿੰਘ ਗੁੱਸੇ ਦੇ ਵਿੱਚ ਆ ਗਿਆ। "ਨਵੀਂ ਹੈ ਤਾਂ ਕੀ ਹੋਇਆ? ਕਾਨੂੰਨ ਸਭ ਲਈ ਬਰਾਬਰ ਹੈ। ਮੇਰਾ ਹਿੱਸਾ ਮੈਨੂੰ ਚਾਹੀਦਾ ਹੈ, ਨਹੀਂ ਤਾਂ ਇਹ ਸਾਰੀ ਰੇਹੜੀ ਪਲਟ ਦਿਆਂਗਾ।" ਉਸ ਨੇ ਗਾਲ੍ਹਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਉਸ ਨੇ ਅਰਸ਼ਦੀਪ ਦਾ ਹੱਥ ਫੜਨ ਦੀ ਕੋਸ਼ਿਸ਼ ਵੀ ਕੀਤੀ। "ਚੱਲ ਥਾਣੇ ਚੱਲ, ਤੈਨੂੰ ਮੈਂ ਦੱਸਦਾ ਹਾਂ ਪੁਲਿਸ ਕੀ ਹੁੰਦੀ ਹੈ।" ਉਸ ਨੇ ਅਰਸ਼ਦੀਪ ਨੂੰ ਧੱਕਾ ਮਾਰਿਆ ਅਤੇ ਘਸੀਟਦਾ ਹੋਇਆ ਆਪਣੀ ਜੀਪ ਵੱਲ ਲੈ ਗਿਆ। "ਮੈਨੂੰ ਵੀ ਉਸ ਮੁੰਡੇ ਬਲਵਿੰਦਰ ਵਾਂਗ ਅੰਦਰ ਕਰ ਦਿਆਂਗਾ, ਤੈਨੂੰ ਵੀ ਉਸ ਮੁੰਡੇ ਬਲਵਿੰਦਰ ਦੇ ਵਾਂਗ ਅੰਦਰ ਕਰਾਂਗਾ, ਸਾਰੀ ਆਕੜ ਨਿਕਲ ਜਾਵੇਗੀ।" ਇਹ ਸਾਰਾ ਕੁਝ, ਹਰ ਸ਼ਬਦ, ਹਰ ਧੱਕਾ, ਹਰ ਗਾਲ੍ਹ ਕੈਮਰਿਆਂ ਦੇ ਵਿੱਚ ਰਿਕਾਰਡ ਹੋ ਰਿਹਾ ਸੀ। ਜਸਵੰਤ ਸਿੰਘ ਅਰਸ਼ਦੀਪ ਨੂੰ ਘਸੀਟਦਾ ਹੋਇਆ ਥਾਣੇ ਲੈ ਗਿਆ। ਉਸਨੇ ਉਸ ਨੂੰ ਲੌਕਅਪ ਦੇ ਵਿੱਚ ਬੰਦ ਕਰ ਦਿੱਤਾ। "ਹੁਣ ਬੈਠ ਇੱਥੇ, ਦੇਖਦਾ ਹਾਂ ਕੌਣ ਆਉਂਦਾ ਹੈ ਤੈਨੂੰ ਬਚਾਉਣ ਦੇ ਲਈ।" ਜਸਵੰਤ ਸਿੰਘ ਆਪਣੀ ਕੁਰਸੀ 'ਤੇ ਬੈਠ ਕੇ ਚਾਹ ਪੀਣ ਲੱਗ ਪਿਆ। ਉਹ ਬਹੁਤ ਖੁਸ਼ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਉਸ ਦੀ ਬਰਬਾਦੀ ਦਾ ਸਮਾਂ ਸ਼ੁਰੂ ਹੋ ਚੁੱਕਿਆ ਹੈ। ਠੀਕ 10 ਮਿੰਟ ਬਾਅਦ ਥਾਣੇ ਦੇ ਬਾਹਰ ਕਈ ਗੱਡੀਆਂ ਰੁਕਣ ਦੀ ਆਵਾਜ਼ ਆਈ। ਸਾਇਰਨ ਵੱਜ ਰਹੇ ਸਨ। ਥਾਣੇ ਦਾ ਦਰਵਾਜ਼ਾ ਜ਼ੋਰ ਦੇ ਨਾਲ ਖੁੱਲ੍ਹਿਆ। ਜ਼ਿਲ੍ਹੇ ਦੇ SSP ਸਾਹਿਬ ਆਪਣੀ ਪੂਰੀ ਫੋਰਸ ਦੇ ਨਾਲ ਅੰਦਰ ਦਾਖਲ ਹੋਏ।
ਜਸਵੰਤ ਸਿੰਘ ਹੜਬੜਾ ਕੇ ਉੱਠਿਆ। ਉਸਨੇ ਸਲੂਟ ਮਾਰਿਆ, "ਜੈ ਹਿੰਦ ਸਰ, ਸਭ ਠੀਕ ਹੈ ਸਰ।" ਐਸਐਸਪੀ ਸਾਹਿਬ ਦੇ ਚਿਹਰੇ 'ਤੇ ਬਹੁਤ ਗੁੱਸਾ ਸੀ। ਉਹਨਾਂ ਦੇ ਚਾਰੇ ਪਾਸੇ ਦੇਖਿਆ ਅਤੇ ਗਰਜਵੀਂ ਆਵਾਜ਼ ਦੇ ਵਿੱਚ ਪੁੱਛਿਆ, "ਸਾਡੀ ਡਿਪਟੀ ਕਮਿਸ਼ਨਰ ਮੈਡਮ ਕਿੱਥੇ ਹੈ?" ਜਸਵੰਤ ਸਿੰਘ ਹੈਰਾਨ ਰਹਿ ਗਿਆ। "DDM ਮੈਡਮ ਸਰ, ਇੱਥੇ ਕੋਈ DM ਨਹੀਂ ਆਇਆ।" ਐਸਐਸਪੀ ਨੇ ਉਸ ਨੂੰ ਧੱਕਾ ਮਾਰਿਆ ਅਤੇ ਸਿੱਧੇ ਲੌਕਅਪ ਦੇ ਵੱਲ ਧੱਕ ਦਿੱਤਾ। ਇੱਥੇ ਸਲਾਖਾਂ ਦੇ ਪਿੱਛੇ ਮੈਲੇ ਕੱਪੜਿਆਂ ਦੇ ਵਿੱਚ ਅਰਸ਼ਦੀਪ ਖੜ੍ਹੀ ਸੀ। ਉਸ ਦੇ ਵਾਲ ਖਿਲਰੇ ਹੋਏ ਸਨ, ਅੱਖਾਂ ਦੇ ਵਿੱਚ ਸ਼ੇਰਨੀ ਵਾਲਾ ਤੇਜ ਸੀ। ਐਸਐਸਪੀ ਨੇ ਤੁਰੰਤ ਤਾਲਾ ਖੋਲ੍ਹਣ ਦਾ ਹੁਕਮ ਦਿੱਤਾ। ਜਿਵੇਂ ਹੀ ਦਰਵਾਜ਼ਾ ਖੁੱਲ੍ਹਿਆ, ਐਸਐਸਪੀ ਨੇ ਸਭ ਦੇ ਸਾਹਮਣੇ ਅਰਸ਼ਦੀਪ ਨੂੰ ਸਲੂਟ ਮਾਰਿਆ। "ਸੌਰੀ ਮੈਡਮ, ਸਾਨੂੰ ਆਉਣ ਦੇ ਵਿੱਚ ਥੋੜ੍ਹੀ ਦੇਰੀ ਹੋ ਗਈ।" ਜਸਵੰਤ ਸਿੰਘ ਦੇ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਗਈ। ਉਸ ਦਾ ਰੰਗ ਕਾਗਜ਼ ਵਰਗਾ ਚਿੱਟਾ ਹੋ ਗਿਆ। ਇਹ ਔਰਤ, ਇਹ DM ਸਾਹਿਬਾ! ਉਹ ਥਰ-ਥਰ ਕੰਬਣ ਲੱਗਿਆ। ਉਸ ਨੂੰ ਉਹ ਥੱਪੜ ਯਾਦ ਆ ਗਿਆ ਜੋ ਉਸਨੇ ਰੇਹੜੀ 'ਤੇ ਮਾਰਿਆ ਸੀ। ਅਰਸ਼ਦੀਪ ਲੌਕਅਪ ਤੋਂ ਬਾਹਰ ਆਈ। ਉਸਨੇ ਜਸਵੰਤ ਸਿੰਘ ਦੇ ਸਾਹਮਣੇ ਖੜ੍ਹ ਕੇ ਕਿਹਾ, "ਹਾਂ ਹੌਲਦਾਰ, ਮੈਂ ਹੀ ਹਾਂ ਜਿਸ ਨੂੰ ਤੂੰ ਗਰੀਬ ਸਮਝ ਕੇ ਪੈਰਾਂ ਹੇਠਾਂ ਰੋਲਦਾ ਰਿਹਾ ਹੈ। ਅੱਜ ਉਹੀ ਕਾਨੂੰਨ ਬਣ ਕੇ ਤੇਰੇ ਸਾਹਮਣੇ ਖੜ੍ਹੀ ਹੈ। ਤੂੰ ਵਰਦੀ ਦੀ ਲਾਜ ਨਹੀਂ ਰੱਖੀ। ਤੂੰ ਰੱਖਿਅਕ ਨਹੀਂ, ਤੂੰ ਭੱਖਿਅਕ ਹੈ।" ਅਗਲੇ ਹੀ ਪਲ ਅਰਸ਼ਦੀਪ ਦੇ ਹੁਕਮ 'ਤੇ ਜਸਵੰਤ ਸਿੰਘ ਨੂੰ ਹੱਥਕੜੀ ਲਗਾ ਦਿੱਤੀ ਗਈ। ਉਸ ਦੀ ਵਰਦੀ ਉਤਾਰ ਦਿੱਤੀ ਗਈ। ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਸ ਨੇ ਰੋ-ਰੋ ਕੇ ਮਾਫ਼ੀ ਮੰਗੀ, "ਮੈਡਮ ਜੀ, ਮੈਨੂੰ ਬਖ਼ਸ਼ ਦਿਓ, ਮੇਰੇ ਬੱਚੇ ਰੁਲ ਜਾਣਗੇ।" ਅਰਸ਼ਦੀਪ ਨੇ ਕਿਹਾ, "ਤੇਰੇ ਬੱਚਿਆਂ ਦੀ ਫਿਕਰ ਤੈਨੂੰ ਅੱਜ ਹੋ ਰਹੀ ਹੈ। ਤੂੰ ਕੁਲਵੰਤ ਕੌਰ ਦੇ ਬੇਟੇ ਦੀ ਜ਼ਿੰਦਗੀ ਬਰਬਾਦ ਕੀਤੀ ਹੈ। ਉਦੋਂ ਤੈਨੂੰ ਉਸਦੇ ਹੰਝੂ ਨਹੀਂ ਦਿਸੇ। ਹੁਣ ਕਾਨੂੰਨ ਆਪਣਾ ਕੰਮ ਕਰੇਗਾ।" ਜਸਵੰਤ ਸਿੰਘ ਦਾ ਅਧਿਆਇ ਖਤਮ ਹੋ ਗਿਆ ਸੀ ਅੱਜ, ਪਰ ਅਰਸ਼ਦੀਪ ਦਾ ਅਸਲੀ ਮਿਸ਼ਨ ਹੁਣ ਸ਼ੁਰੂ ਹੋਇਆ ਸੀ। ਉਹ ਉਸੇ ਵੇਲੇ ਜ਼ਿਲ੍ਹਾ ਮੈਜਿਸਟ੍ਰੇਟ ਦੇ ਕੋਲ ਆਪਣੀ ਹੈਸੀਅਤ ਦੇ ਨਾਲ ਗਈ। ਉਹ ਉਸੇ ਵੇਲੇ ਜ਼ਿਲ੍ਹਾ ਜੇਲ੍ਹ ਗਈ। ਉਸਨੇ ਆਪਣੀ ਪਾਵਰ ਵਰਤ ਕੇ ਬਲਵਿੰਦਰ ਦੇ ਕੇਸ ਦੀ ਫਾਈਲ ਮੰਗਵਾਈ। ਸਾਰੇ ਸਬੂਤ ਝੂਠੇ ਸਨ। ਅਰਸ਼ਦੀਪ ਨੇ ਕਾਨੂੰਨੀ ਕਾਰਵਾਈ ਪੂਰੀ ਕਰਵਾਈ ਅਤੇ ਸ਼ਾਮ ਤੱਕ ਬਲਵਿੰਦਰ ਨੂੰ ਰਿਹਾਅ ਕਰਵਾ ਲਿਆ ਸੀ। ਜਦੋਂ 14-15 ਸਾਲ ਦਾ ਬਲਵਿੰਦਰ ਜੇਲ੍ਹ ਦੇ ਫਾਟਕ ਤੋਂ ਬਾਹਰ ਆਇਆ ਤਾਂ ਉਹ ਟੁੱਟ ਚੁੱਕਾ ਸੀ। ਉਸ ਦੀਆਂ ਅੱਖਾਂ ਦੇ ਵਿੱਚ ਡਰ ਸੀ। ਉਸ ਨੂੰ ਲੱਗਦਾ ਸੀ ਕਿ ਉਸ ਦੀ ਜ਼ਿੰਦਗੀ ਖਤਮ ਹੋ ਗਈ ਹੈ। ਬਾਹਰ ਕੁਲਵੰਤ ਕੌਰ ਅਤੇ ਅਰਸ਼ਦੀਪ ਖੜ੍ਹੀਆਂ ਸਨ। ਬਲਵਿੰਦਰ ਆਪਣੀ ਮਾਂ ਦੇ ਗਲ ਲੱਗ ਕੇ ਬਹੁਤ ਰੋਇਆ। ਅਰਸ਼ਦੀਪ ਉਸ ਦੇ ਕੋਲ ਗਈ। ਉਸਨੇ ਬਲਵਿੰਦਰ ਦੇ ਮੋਢੇ 'ਤੇ ਹੱਥ ਰੱਖਿਆ। "ਬਲਵਿੰਦਰ, ਸਿਰ ਉੱਚਾ ਕਰ। ਤੂੰ ਕੋਈ ਮੁਜਰਮ ਨਹੀਂ ਹੈ। ਤੂੰ ਆਪਣੀ ਮਾਂ ਦੀ ਇੱਜ਼ਤ ਲਈ ਲੜਿਆ ਹੈ। ਅੱਜ ਤੋਂ ਬਾਅਦ ਤੂੰ ਆਪਣੀ ਪਛਾਣ ਬਦਲੇਂਗਾ।" ਬਲਵਿੰਦਰ ਨੇ ਹੈਰਾਨ ਹੋ ਕੇ ਪੁੱਛਿਆ, ਮੈਡਮ ਜੀ, ਹੁਣ ਕੌਣ ਮੈਨੂੰ ਕੋਈ ਨੌਕਰੀ ਦੇਵੇਗਾ? ਮੇਰੇ 'ਤੇ ਜੇਲ੍ਹ ਦਾ ਦਾਗ ਹੈ। ਅਰਸ਼ਦੀਪ ਨੇ ਮੁਸਕਰਾ ਕੇ ਕਿਹਾ, ਜਿਸ ਦੇ ਵਿੱਚ ਕਿਤਾਬ ਹੈ, ਜਿਸ ਹੱਥ ਦੇ ਵਿੱਚ ਕਿਤਾਬ ਹੋਵੇ, ਉਸ ਦੀਆਂ ਰੇਖਾਵਾਂ ਰੱਬ ਵੀ ਬਦਲ ਦਿੰਦਾ ਹੈ। ਤੂੰ IPS ਬਣਨਾ ਚਾਹੁੰਦਾ ਸੀ ਨਾ? ਹੁਣ ਤੂੰ ਬਣੇਗਾ। ਤੇਰੀ ਪੜ੍ਹਾਈ ਦਾ ਸਾਰਾ ਖਰਚਾ, ਸਾਰੀ ਜ਼ਿੰਮੇਵਾਰੀ ਅੱਜ ਤੋਂ ਮੇਰੀ ਹੈ। ਅਰਸ਼ਦੀਪ ਨੇ ਬਲਵਿੰਦਰ ਅਤੇ ਕੁਲਵੰਤ ਕੌਰ ਨੂੰ ਸਰਕਾਰੀ ਸਹਾਇਤਾ ਦਿਲਵਾਈ। ਬਲਵਿੰਦਰ ਕੌਰ ਨੂੰ ਇੱਕ ਚੰਗੇ ਸਕੂਲ ਦੇ ਵਿੱਚ ਦਾਖਲ ਕਰਵਾਇਆ। ਸਮਾਂ ਬੀਤਦਾ ਗਿਆ। 2 ਸਾਲ, 4 ਸਾਲ, 8 ਸਾਲ। ਅਰਸ਼ਦੀਪ ਨੇ ਬਲਵਿੰਦਰ ਨੂੰ ਸਿਰਫ ਪੈਸੇ ਨਹੀਂ ਦਿੱਤੇ, ਉਸ ਨੂੰ ਸਮਾਂ ਵੀ ਦਿੱਤਾ। ਉਹ ਸ਼ਾਮ ਨੂੰ ਉਸ ਨੂੰ ਪੜ੍ਹਾਈ ਕਰਾਉਂਦੀ, ਉਸ ਦਾ ਹੌਸਲਾ ਵਧਾਉਂਦੀ। ਬਲਵਿੰਦਰ ਕੌਰ ਅਰਸ਼ਦੀਪ ਸਿਰਫ ਇੱਕ ਮੈਡਮ ਨਹੀਂ, ਇੱਕ ਗੁਰੂ ਅਤੇ ਮਾਂ ਸਮਾਨ ਬਣ ਗਈ ਸੀ। ਉਹ ਉਸ ਦੀ ਫੋਟੋ ਆਪਣੇ ਮੇਜ਼ 'ਤੇ ਰੱਖ ਕੇ ਪੜ੍ਹਦਾ। ਦਿਨ ਰਾਤ ਦੀ ਮਿਹਨਤ, ਜੇਲ੍ਹ ਦਾ ਬਦਲਾ ਲੈਣ ਦੀ ਅੱਗ ਅਤੇ ਅਰਸ਼ਦੀਪ ਦਾ ਵਿਸ਼ਵਾਸ, ਇਹਨਾਂ ਸਭ ਨੇ ਮਿਲ ਕੇ ਬਲਵਿੰਦਰ ਨੂੰ ਸੋਨਾ ਬਣਾ ਦਿੱਤਾ ਸੀ। 12 ਸਾਲ ਬਾਅਦ ਜਦ ਅੱਜ IPS ਦਾ ਨਤੀਜਾ ਆਇਆ ਸੀ, ਜਿੱਥੇ 12 ਸਾਲ ਬਾਅਦ ਅੱਜ UPSC ਦਾ ਨਤੀਜਾ ਆਇਆ ਸੀ। ਅਰਸ਼ਦੀਪ ਆਪਣੇ ਦਫ਼ਤਰ ਦੇ ਵਿੱਚ ਬੈਠੀ ਸੀ। ਉਸ ਦੇ ਦਿਲ ਦੀ ਧੜਕਣ ਤੇਜ਼ ਸੀ। ਅਚਾਨਕ ਫੋਨ ਵੱਜਿਆ। ਦੂਜੇ ਪਾਸੇ ਬਲਵਿੰਦਰ, ਉਹ ਰੋ ਰਿਹਾ ਸੀ। ਇਹ ਖੁਸ਼ੀ ਦੇ ਹੰਝੂ ਸਨ। ਮੈਡਮ, ਮੈਡਮ, ਮੈਂ ਪਾਸ ਹੋ ਗਿਆ। ਮੇਰਾ ਰੈਂਕ 112 ਆਇਆ ਹੈ। IPS ਬਣ ਗਿਆ ਹਾਂ। ਅਰਸ਼ਦੀਪ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਿ ਤੁਰੇ। ਵਾਹਿਗੁਰੂ, ਤੇਰਾ ਸ਼ੁਕਰ ਹੈ। ਟ੍ਰੇਨਿੰਗ ਪੂਰੀ ਕਰਨ ਤੋਂ ਬਾਅਦ ਬਲਵਿੰਦਰ ਵਰਦੀ ਪਾ ਕੇ ਸਭ ਤੋਂ ਪਹਿਲਾਂ ਅਰਸ਼ਦੀਪ ਦੇ ਘਰ ਆਇਆ। ਹੁਣ ਉਹ 26-27 ਸਾਲ ਦਾ ਜਵਾਨ ਅਫਸਰ ਸੀ। ਅਰਸ਼ਦੀਪ ਹੁਣ 44 ਸਾਲਾਂ ਦੀ ਹੋ ਚੁੱਕੀ ਸੀ। ਬਲਵਿੰਦਰ ਨੇ ਅਰਸ਼ਦੀਪ ਦੇ ਪੈਰ ਛੂਹੇ। ਮੈਮ, ਤੁਸੀਂ ਮੈਨੂੰ ਹਨੇਰੇ ਦੇ ਵਿੱਚੋਂ ਕੱਢ ਕੇ ਇੱਥੇ ਤੱਕ ਲਿਆਂਦਾ ਹੈ। ਮੇਰੀ ਜ਼ਿੰਦਗੀ ਤੁਹਾਡੀ ਦੇਣ ਹੈ। ਫਿਰ ਇੱਕ ਦਿਨ ਬਲਵਿੰਦਰ ਨੇ ਕੁਝ ਅਜਿਹਾ ਕਿਹਾ ਜਿਸ ਨੇ ਅਰਸ਼ਦੀਪ ਨੂੰ ਹੈਰਾਨ ਕਰ ਦਿੱਤਾ। ਉਹ ਦਰਿਆ ਦੇ ਉਸੇ ਕਿਨਾਰੇ 'ਤੇ ਗਏ ਜਿੱਥੇ ਉਹ ਪਹਿਲੀ ਵਾਰ ਮਿਲੇ ਸਨ। ਬਲਵਿੰਦਰ ਨੇ ਬਹੁਤ ਹੀ ਅਦਬ ਨਾਲ ਕਿਹਾ, ਮੈਡਮ, ਮੈਂ ਜਾਣਦਾ ਹਾਂ ਕਿ ਮੇਰੀ ਅਤੇ ਤੁਹਾਡੀ ਉਮਰ ਵਿੱਚ ਬਹੁਤ ਫਰਕ ਹੈ। ਦੁਨੀਆ ਸ਼ਾਇਦ ਗੱਲਾਂ ਕਰੇਗੀ, ਪਰ ਮੈਂ ਪਿਛਲੇ 12 ਸਾਲਾਂ ਦੇ ਵਿੱਚ ਤੁਹਾਨੂੰ ਸਿਰਫ ਇੱਕ ਅਫਸਰ ਵਜੋਂ ਨਹੀਂ, ਇੱਕ ਇਨਸਾਨ ਵਜੋਂ ਦੇਖਿਆ ਹੈ। ਤੁਸੀਂ ਇਕੱਲੇ ਹੋ। ਫਤਿਹ ਵੀ ਹੁਣ ਵੱਡਾ ਹੋ ਕੇ ਬਾਹਰ ਪੜ੍ਹਨ ਚਲਾ ਗਿਆ ਹੈ। ਮੈਂ ਚਾਹੁੰਦਾ ਹਾਂ ਕਿ ਮੈਂ ਪੂਰੀ ਆਪਣੀ ਜ਼ਿੰਦਗੀ ਤੁਹਾਡੀ ਸੇਵਾ ਦੇ ਵਿੱਚ ਲਗਾਵਾਂ, ਇੱਕ ਪਤੀ ਬਣ ਕੇ ਨਹੀਂ, ਬਲਕਿ ਇੱਕ ਸਾਥੀ ਬਣ ਕੇ, ਇੱਕ ਹਮਸਫਰ ਬਣ ਕੇ। ਮੈਂ ਤੁਹਾਡੇ ਬੁਢਾਪੇ ਦੀ ਲਾਠੀ ਬਣਨਾ ਚਾਹੁੰਦਾ ਹਾਂ। ਕੀ ਤੁਸੀਂ ਮੈਨੂੰ ਇਹ ਸੇਵਾ ਦਾ ਮੌਕਾ ਦੇਵੋਗੇ? ਇਹ ਕੋਈ ਫਿਲਮੀ ਪ੍ਰਪੋਜ਼ਲ ਨਹੀਂ ਸੀ। ਇਸ ਦੇ ਵਿੱਚ ਵਾਸ਼ਨਾ ਨਹੀਂ ਸੀ, ਸਿਰਫ ਸਤਿਕਾਰ ਅਤੇ ਸਮਰਪਣ ਸੀ।
ਅਰਸ਼ਦੀਪ ਨੇ ਬਲਵਿੰਦਰ ਦੀਆਂ ਅੱਖਾਂ ਦੇ ਵਿੱਚ ਦੇਖਿਆ, ਉਸ ਨੂੰ ਉੱਥੇ ਇੱਕ ਸੱਚਾ ਇਨਸਾਨ ਦਿਖਿਆ। ਉਸਨੇ ਸੋਚਿਆ, ਸਮਾਜ ਨੇ ਪਹਿਲਾਂ ਵੀ ਗੱਲਾਂ ਕੀਤੀਆਂ ਨੇ ਜਦੋਂ ਮੈਂ ਇਸ ਦੀ ਮਦਦ ਕੀਤੀ, ਅੱਜ ਵੀ ਕਰੇਗਾ। ਪਰ ਜੇ ਦੋ ਰੂਹਾਂ ਇੱਕ ਦੂਜੇ ਦਾ ਸਹਾਰਾ ਬਣਨਾ ਚਾਹੁੰਦੀਆਂ ਨੇ ਤਾਂ ਇਸ ਦੇ ਵਿੱਚ ਕੀ ਗਲਤ ਹੈ? ਅਰਸ਼ਦੀਪ ਨੇ ਹਾਂ ਕਰ ਦਿੱਤੀ। ਉਹਨਾਂ ਨੇ ਕੋਈ ਵੱਡਾ ਜਸ਼ਨ ਨਹੀਂ ਕੀਤਾ। ਉਸੇ ਦਰਿਆ ਦੇ ਕਿਨਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਹੀ ਸਾਦੇ ਤਰੀਕੇ ਦੇ ਨਾਲ ਲਾਵਾਂ ਲਈਆਂ। ਕੁਲਵੰਤ ਕੌਰ ਬਹੁਤ ਖੁਸ਼ ਸੀ। ਉਸ ਨੂੰ ਅਰਸ਼ਦੀਪ ਦੇ ਰੂਪ ਦੇ ਵਿੱਚ ਨੂੰਹ ਨਹੀਂ, ਇੱਕ ਦੇਵੀ ਮਿਲੀ ਸੀ। ਫਤਿਹ, ਅਰਸ਼ਦੀਪ ਦਾ ਬੇਟਾ, ਉਹ ਵੀ ਬਹੁਤ ਖੁਸ਼ ਸੀ ਕਿ ਉਸ ਦੀ ਮਾਂ ਨੂੰ ਕੋਈ ਸੰਭਾਲਣ ਵਾਲਾ ਮਿਲ ਗਿਆ ਸੀ। ਅੱਜ ਉਹ ਦੋਵੇਂ, ਇੱਕ DM ਅਤੇ ਇੱਕ IPS, ਮਿਲ ਕੇ ਦੇਸ਼ ਦੀ ਸੇਵਾ ਕਰ ਰਹੇ ਨੇ। ਉਹਨਾਂ ਦਾ ਰਿਸ਼ਤਾ ਪਤੀ ਪਤਨੀ ਤੋਂ ਵੱਧ ਦੋ ਦੋਸਤਾਂ ਦਾ ਹੈ, ਜੋ ਸਮਾਜ ਭਲਾਈ ਲਈ ਜਿਉਂਦੇ ਹਨ। ਦੋਸਤੋ, ਇਹ ਸੀ ਸੱਚਾਈ ਉਸ ਵਿਆਹ ਦੀ। ਲੋਕਾਂ ਨੇ ਉਮਰ ਦੇਖੀ, ਲੋਕਾਂ ਨੇ ਰੁਤਬਾ ਦੇਖਿਆ, ਪਰ ਕਿਸੇ ਨੇ ਉਹ ਰੂਹਾਨੀ ਸਾਂਝ ਨਹੀਂ ਦੇਖੀ। ਅਰਸ਼ਦੀਪ ਕੌਰ ਨੇ ਸਾਬਤ ਕਰ ਦਿੱਤਾ ਕਿ ਜੇ ਨੀਅਤ ਸਾਫ਼ ਹੋਵੇ ਤਾਂ ਰੱਬ ਵੀ ਸਾਥ ਦਿੰਦਾ ਹੈ। ਉਹਨਾਂ ਨੇ ਇੱਕ ਅਪਰਾਧੀ ਬਣਨ ਜਾ ਰਹੇ ਮੁੰਡੇ ਨੂੰ ਇੱਕ ਅਫਸਰ ਬਣਾ ਦਿੱਤਾ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸਾਨੂੰ ਕਦੇ ਵੀ ਮੁਸ਼ਕਲਾਂ ਤੋਂ ਡਰਨਾ ਨਹੀਂ ਚਾਹੀਦਾ ਅਤੇ ਹਮੇਸ਼ਾ ਸੱਚ ਦਾ ਸਾਥ ਦੇਣਾ ਚਾਹੀਦਾ ਹੈ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ? ਕੀ ਅਰਸ਼ਦੀਪ ਦਾ ਫੈਸਲਾ ਸਹੀ ਸੀ? ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ। ਜੇ video ਪਸੰਦ ਆਈ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੀ video ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।